ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਹਾਡੇ ਬੱਚੇ ਪੜ੍ਹ ਰਹੇ ਆ, ਥੋੜ੍ਹੇ ਦਿਨਾਂ ਬਾਅਦ, ਥੋੜ੍ਹੇ ਸਾਲਾਂ ਬਾਅਦ ਤੁਸੀਂ ਉਹਨਾਂ ਦੇ ਵਿਆਹ ਕਰਨੇ ਆ, ਪੈਸਾ ਚਾਹੀਦਾ, ਆਪਣਾ ਮਕਾਨ ਬਣਾਉਣਾ ਹੈ, ਪੈਸਾ ਕਿੱਥੋਂ ਆਏਗਾ? ਮੈਂ ਤੁਹਾਨੂੰ ਉਪਾਅ ਦੇਣ ਲੱਗਾ, ਤੁਹਾਡੇ ਘਰ ਦੇ ਵਿੱਚ ਤੁਹਾਡੇ ਕੰਮਕਾਰਾਂ ਦੇ ਬਰਕਤ ਆਏਗੀ ਔਰ ਬਰਕਤ ਆਏਗੀ ਹਜ਼ਾਰ ਪਰਸੈਂਟ। ਕੋਰਟ ਕਚਹਿਰੀ 'ਚ ਕੇਸ ਹੈਗਾ, ਉਹਦੇ ਵੀ ਤੁਹਾਡੇ ਸੱਚੇ ਹੈਗੇ ਹੋ, ਕੋਰਟ ਕਚਹਿਰੀ 'ਚ ਕੇਸ ਆ, ਅਗਰ ਸੱਚੇ ਹੈਗੇ ਹੋ ਸੌ ਪ੍ਰਤੀਸ਼ਤ ਬਲਕਿ ਹਜ਼ਾਰ ਪ੍ਰਤੀਸ਼ਤ ਤੁਹਾਡੇ ਵੱਲ ਆਏਗਾ ਉਹ ਕੇਸ। ਹੁਣ ਕਰਨਾ ਕੀ ਆ, ਸ਼ਨੀਚਰਵਾਰ ਨੂੰ ਸਮਾਨ ਤੁਸੀਂ ਪਹਿਲਾਂ ਲੈ ਆਓ। ਪੰਜ ਤੇਜ ਪੱਤੇ ਚਾਹੀਦੇ ਆ, ਬਿਨਾਂ ਖੰਡਿਤ, ਟੁੱਟੇ ਹੋਏ, ਕੱਟੇ ਹੋਏ, ਮੋਰੀ ਵਾਲੇ ਨਹੀਂ ਹੋਣੇ ਚਾਹੀਦੇ, ਪੂਰਾ ਸਾਬਤ ਹੋਣੇ ਚਾਹੀਦੇ। ਪੰਜ ਪੱਤੇ ਤੇਜ ਪੱਤਾ, ਬੈਲੀ ਜੋ ਤੜਕੇ ਦੇ ਵਿੱਚ ਜਾਂ ਚਾਹ 'ਚ ਪਾਉਂਦੇ ਆ, ਉਹ ਪੰਜ ਲੈਣੇ ਆ। ਨੀਲਾ ਕੱਪੜਾ ਲੈਣਾ ਹੈ, ਬੇਸ਼ੱਕ ਨੀਲੀ ਠਾਠੀ ਪਈ ਹੋਵੇ ਨਵੀਂ, ਉਹ ਲੈ ਲਓ। ਪੱਤੇ ਲੈਣੇ ਪੰਜ, ਉਹਨਾਂ ਨੂੰ ਲਪੇਟ ਲੈਣਾ ਹੈ, ਉਹਦੇ ਉੱਤੇ ਇੱਤਰ ਲਾਉਣਾ ਹੈ। ਸ਼ੀਸ਼ੀ ਛੋਟੀ ਵੀ ਮਿਲਦੀ ਆ, ਵੱਡੀ ਵੀ ਮਿਲ ਜਾਂਦੀ ਹੈ, ਉਹ 'ਤੇ ਇੱਤਰ ਪਾ ਦੇਣਾ ਹੈ। ਛੋਟੀ ਸ਼ੀਸ਼ੀ ਹੈ ਨਾ, ਉਹ ਐਂ ਕਰਕੇ ਖੁਸ਼ਬੂ ਪਾ ਦੇਣੀ ਹੈ। ਔਰ ਇਹਨੂੰ ਆਪਣੀ ਤਿਜੋਰੀ 'ਚ ਰੱਖ ਦਿਓ, ਲਕਸ਼ਮੀ ਬਾਕਸ 'ਚ ਰੱਖ ਦਿਓ, ਲਕਸ਼ਮੀ ਦੀ ਪੋਟਲੀ 'ਚ ਰੱਖ ਦਿਓ, ਜਾਂ ਜਿੱਥੇ ਪੈਸਾ ਰੱਖਦੇ ਹੋ ਉੱਥੇ ਰੱਖ ਦਿਓ। ਜਦੋਂ ਇਹ ਤੇਜ ਪੱਤੇ ਤੁਸੀਂ ਰੱਖਣੇ ਆ ਨਾ, ਇਹ ਰੱਖਣੇ ਆ ਸਵੇਰੇ ਨਹਾ ਧੋ ਕੇ ਸੱਤ ਵਜੇ ਤੋਂ ਲੈ ਕੇ ਸਵਾ ਅੱਠ ਦੇ ਵਿੱਚ ਹੀ ਇਹਨੂੰ ਰੱਖਣਾ ਆ, ਸ਼ਨੀਚਰਵਾਰ ਨੂੰ। ਅਗਰ ਤੁਸੀਂ ਪੰਚਾਂਗ ਦੇਖਣਾ ਚਾਹੁੰਦੇ ਹੋ ਤੇ ਦੇਖ ਲਓ ਕਿ ਸ਼ਨੀ ਦੀ ਹੋਰਾ ਕਿੰਨੇ ਵਜੇ ਹੈਗੀ ਤੁਹਾਡੇ ਸ਼ਹਿਰ ਦੇ ਵਿੱਚ, ਗੂਗਲ ਤੇ ਪਾਓਗੇ ਤੁਹਾਨੂੰ ਮਿਲ ਜਾਏਗਾ। ਨਹੀਂ ਤੇ ਸੱਤ ਔਰ ਸਵਾ ਅੱਠ ਦੇ ਵਿੱਚ ਤੁਸੀਂ ਤਿਜੋਰੀ 'ਚ ਰੱਖ ਦਿਓ। ਦੂਜਾ, ਗਿਆਰਾਂ ਛੁਹਾਰੇ ਲੈਣੇ ਆ, ਵਧੀਆ ਸਾਫ ਸੁਥਰੇ, ਉਹ 'ਚ ਕਾਲੇ ਕਾਲੇ ਨਿਸ਼ਾਨ ਨਹੀਂ ਹੋਣੇ ਚਾਹੀਦੇ। ਛੁਹਾਰੇ ਲੈ ਕੇ ਲਾਲ ਕੱਪੜੇ 'ਚ, ਲਾਲ ਕੱਪੜੇ ਦੀ ਥੈਲੀ ਦੇ ਵਿੱਚ ਇਹਨੂੰ ਰੱਖਣੇ ਆ ਔਰ ਇਹ ਮੰਗਲਵਾਰ ਨੂੰ ਆਪਣੀ ਤਿਜੋਰੀ 'ਚ ਰੱਖ ਦਿਓ। ਤੁਹਾਡੇ ਕੰਮਕਾਰ ਦੇ ਵਿੱਚ ਵਾਧਾ ਹੋਣਾ ਸ਼ੁਰੂ ਹੋ ਜਾਏਗਾ, ਰੁਕੇ ਹੋਏ ਕੰਮ ਬਣਨ ਲੱਗ ਪੈਣਗੇ, ਦੁਕਾਨ ਤੇ ਗ੍ਰਾਹਕ ਨਹੀਂ ਆਉਂਦੇ, ਗ੍ਰਾਹਕ ਆਉਣ ਲੱਗ ਪੈਣਗੇ। ਔਰ ਮੈਂ ਇਹ ਕਹਿਣਾ ਵਾਂ ਕਿ ਮਿਹਨਤ ਕਰੋਗੇ ਤਾਂ ਟਾਈਮ ਆ ਜਾਏਗਾ ਕਿ ਤੁਹਾਨੂੰ ਵੱਡੀ ਤਿਜੋਰੀ ਲੈਣੀ ਪਏਗੀ, ਇਹ ਮੈਂ ਗਰੰਟੀ ਨਾਲ ਕਹਿ ਸਕਦਾ।
ਛੋਟੀ ਛੋਟੀ ਤਿਜੋਰੀਆਂ ਤੁਹਾਡੇ ਵਾਸਤੇ ਬੇਮਾਇਨੇ ਹੋ ਜਾਣਗੀਆਂ। ਇੰਨਾ ਪੈਸਾ ਆਏਗਾ, ਇੰਨਾ ਮਨੀ ਫਲੋ ਹੋਏਗਾ, ਤੁਸੀਂ ਹੈਰਾਨ ਰਹਿ ਜਾਓਗੇ। ਇਹ ਆਜ਼ਮਾਈ ਹੋਈ ਚੀਜ਼ ਹੈਗੀ ਹੈ। ਕਰਨਾ ਉਸ ਤਰ੍ਹਾਂ ਹੀ ਹੈ ਜਦੋਂ ਮੈਂ ਤੁਹਾਨੂੰ ਦੱਸਿਆ ਨਾ ਕਿੱਦਾਂ ਕਰਨਾ ਹੈਗਾ, ਐਦਾਂ ਹੀ ਕਰਨਾ ਹੈ। ਦੁਨੀਆ ਦੀ ਕੋਈ ਤਾਕਤ ਨਹੀਂ ਰੋਕ ਸਕਦੀ ਕਿ ਤੁਹਾਡੇ ਕੋਲ ਪੈਸਾ ਨਾ ਆਏ, ਮਗਰ ਪੈਸਾ ਮਿਹਨਤ ਨਾਲ ਆਏਗਾ। ਮਿਹਨਤ ਅਗਰ ਦਸ ਰੁਪਏ ਦੀ ਕਰੋਗੇ ਤਾਂ ਸੌ ਰੁਪਏ ਵੀ ਆ ਸਕਦਾ ਔਰ ਆਏਗਾ। ਮਨ में ਵਿਸ਼ਵਾਸ ਰੱਖਣਾ ਹੈ ਬਸ, ਇੱਕ ਪ੍ਰਭੂ ਤੇ ਵਿਸ਼ਵਾਸ ਰੱਖਣਾ ਹੈ, ਕਿਸੇ ਇਨਸਾਨ ਤੇ ਕਦੀ ਵਿਸ਼ਵਾਸ ਨਹੀਂ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।